ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਹਰੀਹਰ ਚੌਕ, ਹਰੀਹਰ ਚੌਕ ਪਿੰਡ ਦੇ ਵਿੱਚ ਹਰਜੀਤ ਵੀਰ ਦੇ ਕੋਲ ਆ। ਤੇ ਮਿੱਤਰੋ ਅੱਜ ਐਤਵਾਰ ਆ ਤੇ ਖੜਾ ਵੀ ਹਰਜੀਤ ਦਾ ਮੁੰਡਾ ਮਨਜਿੰਦਰ ਬਾਈ ਦੇ ਕੋਲ ਆ। ਦੋ ਜਾਨਵਰ ਆ ਮਿੱਤਰੋ, ਤਿੰਨ ਸੌਰੀ ਤਿੰਨੇ ਜਾਨਵਰ ਤੋਕੜ ਹੌਲੇ ਪਾ। ਆਜੋ, ਬਹੁਤੀ ਹੁਣ ਕਰਿਓ ਨਾ ਸਲਾਹ, ਜਿਹੜਾ ਵੀਡੀਓ ਪਹਿਲਾਂ ਦੇਖੂਗਾ ਉਹੀ ਲੈ ਜਾਊਗਾ। ਗੱਲਬਾਤ ਕਰਦੇ ਆ ਹਰਜੀਤ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਹਰਜੀਤ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ।
ਅੱਜ ਤਾਂ ਮੀਂਹ ਪਵਾਤਾ ਕਰਾਦਾ ਠੰਡਾ ਠੰਡਾ, ਚੱਲੂ ਰੋਟੀ ਨਾਲ ਗੰਢਾ ਹੈ।
ਹੋਰ ਮੈਂ ਸਰਬਾ ਭਰਾ ਆਉਂਦਾ ਪਿਆ ਤਾਂ ਕਰਕੇ ਫਿਰ ਮੈਂ।
ਨਹੀਂ ਚੰਗੀ ਗੱਲ ਆ ਭਰਾਵਾ, ਮੈਂ ਤਾਂ ਹੋਰ ਸੁਣਾ ਸਿਹਤਾਂ ਕਿਵੇਂ?
ਵਧੀਆ ਵਧੀਆ, ਕਿਰਪਾ ਵੀਰ।
ਚਲੋ ਸ਼ੁਕਰ ਆ। ਅੱਛਾ ਹਰਜੀਤ ਬਾਈ, ਅੱਜ ਜਾਨਵਰ ਤਿੰਨ ਆ ਹਨਾ, ਬੱਲੀ ਮੈਂ ਦੀ ਕੀ ਡਿਟੇਲ ਆ?
ਤਿੰਨ ਆਏ।
ਨੀਲੀ ਰਾਵੀ ਤੋਂ ਸ਼ੁਰੂਆਤ ਕਰ ਤੂੰ।
ਹਾਂਜੀ, ਇਹ ਬਾਈ ਹੁਣ ਦੁੱਧੋਂ ਵੈਸੇ ਡਰਾਈ ਕੀਤੀ ਆ, ਹਜੇ ਵੀ ਤੜਕੇ ਡੇਢ ਕਿਲੋ ਦੁੱਧ ਕੱਢਿਆ ਮੰਨ ਲਾ ਅੱਠ ਪਾਰੀ ਦਾ।
ਠੀਕ ਹੈ, ਮੰਨ ਲਾ ਅੱਠਾਂ ਮਹੀਨੇ ਪੂਰਾਂ ਦੀ ਹੋ ਗਈ ਵੀਰੇ ਜਾਂ ਬੜੀ ਆ?
ਅੱਠਾਂ ਦੀ ਗੱਭਣ ਹੋ ਗਈ ਆ, ਕੋਈ ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦੇ ਆ, ਕੋਈ ਦਸ ਦਿਨ ਜ਼ਿਆਦਾ ਨਹੀਂਗਾ ਵੀ ਅੱਠਾਂ ਮਹੀਨਿਆਂ ਦੀ ਮਾਲਕਾਂ ਨੇ ਕਿਹਾ ਹੋ ਗਈ ਆ।
ਠੀਕ ਹੈ ਵੀਰੇ, ਚੈੱਕ ਕਰਵਾ ਕੇ ਦੇ ਦੀ ਇੱਥੋਂ।
ਜਿਹੜਾ ਮਰਜ਼ੀ ਆਪਦਾ ਡਾਕਟਰ ਲਈ ਆਵੇ, ਚੈੱਕ ਕਰਾ ਕੇ ਲੈ ਜੇ, ਥਣ ਪਾਸ ਕਰਾਉਂਦੀ ਆ, ਕੋਈ ਕਿਲੋ ਦੇਵੇ, ਅੱਧਾ ਕਿਲੋ ਦੇਵੇ, ਜਿੰਨਾ ਵੀ ਚੋਣ ਵਧੀਆ ਪਤਾ ਲੱਗ ਜੂਗਾ ਤੇ ਸਾਰਾ ਕੁਛ ਇਹ ਪਾਸ ਕਰਾਉਂਦੀ ਆ ਆਪਦਾ, ਠੀਕ ਹੈ ਕਿ ਨਹੀਂ?
ਹਾਂ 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 ਬਸ ਹਾਂ ਓਕੇ ਆ ਜਮਾ।
ਤੇ ਦੋ ਮਹੀਨੇ ਸੂਣ ਚ ਰਹਿ ਗਏ ਆ,
ਬਾਕੀ ਹਾਂ ਸਹੀ ਗੱਲ ਆ, ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਵਰ ਕਰਦੀ ਆ।
ਸਾਰੀਆਂ ਕਵਰ ਕਰਦੀ ਆ, ਨੀਲੀ ਚ ਹੈਗੀ ਆ ਪਿਓਰ।
ਹੂੰ ਹਾਂ, ਕਿੰਨੇ ਦੀ ਵੀਰੇ ਦੇ ਦਿਆਂਗੇ ਆਪਾਂ ਇਹ?
ਇਹਦਾ ਮੁੱਲ ਤਾਂ ਪਝੱਤਰ ਸੱਤਰ ਦੀ ਦੇ ਦਿਆਂਗੇ ਜ਼ਰੂਰ ਭਾਜੀ, ਜਿਵੇਂ ਕਹੋਗੇ ਉਵੇਂ ਤੋਰੀ ਫਿਰਾਂਗੇ ਜੀ।
ਬਸ ਠੀਕ ਹੈ ਵੀਰੇ, ਤੋਰੇਗਾ ਮਾੜੀ ਕੱਢੇਗਾ ਬਾਹਰ ਨੂੰ। ਲੈ ਮਿੱਤਰੋ, ਇਹ ਗੱਭਣ ਹੈਗੀ ਅੱਠਾਂ ਮਹੀਨਿਆਂ ਦੀ, ਦੇ ਸੂਆ ਤੀਜੇ ਲਈ ਗੱਭਣ ਲਾ ਲਿਓ, ਚੌਥੇ ਲਈ ਲਾ ਲਿਓ, ਤੁਹਾਡੇ ਤੇ ਡਿਪੈਂਡ ਆ ਹਨਾ ਬਾਈ।
ਤੀਜ ਮਾਲਕਾਂ ਦੇ ਕਹਿਣ ਤੇ ਤੀਜਾ ਸੂਆ ਬਈ ਗਾਂ ਗੱਬਣ ਦੱਸੀ ਆ।
ਤੀਜਾ ਸੂ ਤੀਜਾ ਹੀ ਹੋ ਗਈ ਗੱਲ ਯਾਰ ਛੋਟੀਆਂ ਨੂੰ।
ਗਾਂ ਵੇਖੋ ਅਗਲੇ ਯਾਰ, ਐਵੇਂ ਆਪਾਂ ਝੂ ਝੂਠ ਮਾਰੀਏ, ਅਗਲੇ ਦੱਸਦੇ ਉਵੇਂ ਆਪਾਂ ਦੱਸ ਦਈਦਾ, ਠੀਕ ਹੈ ਕਿ ਨਹੀਂ?
ਹਾਂ ਹਾਂ ਲਿਆ ਬਾਈ। ਹਾਂ
ਜਿਵੇਂ ਮਾਲਕ ਕਹਿੰਦੇ ਆਪਾਂ ਤਾਂ ਉਵੇਂ ਹੀ ਕਹਿਣਾ ਹੈ। ਅਗਲਾ ਕੋਈ ਆਖੀ ਜਾਵੇ ਵੀ ਝੂਠ ਬੋਲਦੇ ਸੱਚ ਬੋਲਦੇ, ਵੀ ਜਿਵੇਂ ਸਾਨੂੰ ਤਾਂ ਅਗਲਾ ਕਹਿੰਦਾ ਸੀ ਉਵੇਂ ਕਹਿ ਦਈਦਾ ਬਾਈ।
ਹੂੰ ਹਾਂ ਬਾਕੀ ਬਾਕੀ ਵੱਡੀ ਵੱਡੀ ਠੀਕ ਆ, ਬਾਲੀ ਛੋਟੀ ਨਹੀਂ ਮੈਂ ਹੈਗੀ।
ਵੱਡੀ ਮੈਂ ਪੂਰੀ ਕੱਦ ਦਾ ਵਧੀਆ ਮੈਂ ਆ, ਇਹ ਕਿਹੜਾ ਛੋਟੀ
ਹਾਂ ਹਾਂ ਸਾਰੀ ਚੰਗੀ ਆ ਬਾਈ। ਹਾਂ ਆਹ ਵੇਖ ਲਓ ਬਾਈ ਕਰਮ ਵਾਲੀ। ਹਾਂ ਅੱਛਾ, ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ ਇਹਨਾਂ ਬਈ?
ਬਈ। ਇਹਦੇ ਥੱਲੇ ਪੰਦਰਾਂ ਤੋਂ ਸੋਲਾਂ ਕਿਲੋ ਮਾਲਕਾਂ ਦੇ ਵੀ ਅਸੀਂ ਦੁੱਧ ਚੋਂਦੇ ਰਹੇ ਆ ਸਹੀ, ਜਿਹੜਾ ਜਿਹੜੀ ਅੱਠਾਂ ਮਹੀਨਿਆਂ ਦੀ ਥੱਲੇ ਛੇ ਕਿਲੋ ਹੁਣ ਸਕਾਇਆ, ਸਾਢੇ ਸੱਤਾਂ ਮਹੀਨਿਆਂ ਦੀ ਥੱਲੇ ਸੀਗਾ ਤੇ ਬਈ ਫਿਰ ਤਾਂ ਹੱਕ ਵੀ ਆ ਦੇਣ ਦਾ, ਲੰਮਾ ਸਮਾਂ ਮਿਲਦੀ ਆ।
ਮੈਂ ਵੀ ਯਾਦ ਬਰੀਡ ਚੰਗੀ ਆ ਯਾਰ। ਅੱਛਾ ਹੂੰ ਹੂੰ ਮੈਂ ਚੰਗੀ ਆ।
ਹੁਣ ਜਿਹੜੀ ਅਜੇ ਯਾਰ ਮਿਲੀ ਜਾਂਦੀ ਆ ਤੇ ਹੈ
ਸੱਤਰ ਦੀ ਦੇ ਦਿਆਂਗੇ ਆਪਾਂ, ਮੁੱਲ ਪਝੱਤਰ ਹੈ, ਮੁੱਲ ਪਝੱਤਰ ਆ, ਸੱਤਰ ਦੀ ਦੇ ਦਿਆਂਗੇ, ਮਾਣ ਤਾਣ ਕਰ ਦਾਂਗੇ ਮੌਕੇ ਤੇ।
ਹਾਂ ਸੱਤਰ ਦੀ ਦੇ ਦੇ, ਹਾਂ ਛੋਟ ਛਾੜ ਹੋ ਜੂਗੀ
ਆ ਦੋ ਨੰਬਰ ਵਾਲੀ ਝੋਟੀ ਜਿਹੜੀ ਬਾਈ,
ਵੀਰ। ਇਹਦਾ ਬੱਚਾ ਮਰ ਗਿਆ, ਮਹੀਨੇ ਦੀ ਸੂਈ ਆ, ਠੀਕ ਆ, ਮਾਲਕਾਂ ਦੇ ਕਹਿਣ ਤੇ।
ਇਹ ਮਹੀਨੇ ਦੀ ਸੂਈ ਆ ਇਹ। ਠੀਕ ਆ, ਤੇ ਇਹਦੇ ਥੱਲੇ ਦੁੱਧ ਵੀਰੇ ਹੈ?
ਇਹਦੇ ਥੱਲੇ ਦੁੱਧ ਹੋਊਗਾ ਨੌ ਕਿਲੋ, ਬਾਕੀ ਆਪਾਂ ਅੱਠ ਮੰਨ ਕੇ ਦਿਆਂਗੇ ਅਗਲੇ ਨੂੰ।
ਠੀਕ ਆ ਬਈ, ਠੀਕ। ਚੋਣ ਚੋਣ ਚਾਣ ਚੰਗਾ ਵੀਰੇ ਇਹਦਾ ਵੀ।
ਉਹਨਾਂ ਨੇ ਨੌ ਦੱਸਿਆ। ਚੋਣ ਬੜੀ ਸੀਲ ਬੜੀ ਆ।
ਅੱਛਾ, ਇਹਦਾ ਫਿਰ ਹੁਣ ਦੁੱਧ ਨੌ ਕਿਲੋ, ਸੂਈ ਕਿੰਨੇ ਦੱਸਿਆ ਸੀਗਾ ਟਾਈਮ ਦੀ?
ਇਹ ਮਾਲਕਾਂ ਨੇ ਬਾਈ ਦੱਸਿਆ ਮਹੀਨੇ ਦੀ ਸੂਈ, ਬੱਚਾ ਡੈਡ,
ਬੱਚਾ ਇਹਦਾ ਅੱਛਾ, ਮਰ ਗਿਆ ਹੈ।
ਹੂੰ, ਤੇ ਭਾਅ ਵੀ ਹੌਲਾ, ਗੋਲ ਮਟੋਲ ਝੋਟੀ ਆ, ਦੂਜਾ ਸੂਆ, ਤੇ ਭਾਅ ਵੀ ਆਪਾਂ ਹੌਲਾ ਹੀ ਕਰਨਾ।
ਚਲਾਣੇ ਪਰ ਮਦਰੀ ਡੋਲ ਦੇ ਵਿੱਚ ਆ ਹਨਾ।
ਠੀਕ ਆ। ਆ ਮਦਰੀ ਗੋਡੀ ਦੀ ਆ ਤੇ ਚਵਾਈ ਚੂਈ ਤੇ ਥਣਾ ਦੀ ਬੜੀ ਸਾਫ ਆ।
ਹੂੰ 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 ਨਹੀਂ ਠੀਕ ਆ ਯਾਰ, ਥਣ ਦੇ ਵੀ ਸਾਫ ਆ ਜਿੰਨੀ ਹੈਗੀ ਕਰਮ ਵਾਲੀ।
ਠੀਕ ਆ, ਤੇ ਭਾਅ ਆਪਾਂ ਜਾਇਜ਼ ਕਰਨਾ। ਹਾਂ, ਅਗਲਾ ਅੱਠ ਕਿਲੋ ਮੰਨ ਕੇ ਲੈ ਜਾਵੇ ਆ ਜੇ।
ਆ ਕੀ ਮਾਲੇ ਦੁੱਧ ਤਾਂ ਦਊਗੀ ਬਈ ਤੋਂ ਹਨਾ।
ਹੂੰ
ਕਿੰਨੇ ਦੀ ਦੇ ਦਿਆਂਗੇ ਇਹਦੇ?
ਇਹ ਮੁੱਲ ਕਰਾਉਣਾ ਤੇ ਪੈਂਹਠ ਹਜ਼ਾਰ ਆ, ਇਹ ਸਤਵੰਜਾ ਹਜ਼ਾਰ ਦੀ ਦੇਣੀ ਆਪਾਂ। ਹਾਂ ਨਾ, ਕੋਈ ਜ਼ਿਆਦਾ ਨਹੀਂ, ਜਾਇਜ਼ ਨੌ ਕਿਲੋ ਦੁੱਧ ਆਪਾਂ ਅੱਠ ਮੰਨ ਕੇ ਲੈ ਜੇ ਅਗਲਾ।
ਠੀਕ ਆ ਫਿਰ ਤਾਂ ਯਾਰ ਕੋਈ ਮਾੜੀ ਬਸ ਠੀਕ ਆ ਬਈ। ਤੇ ਆਹ ਬਾਈ ਬੱਲੀ?
ਠੀਕ ਹੈ। ਇਹ ਪਹਿਲਾ ਸੂਆ ਹੀ ਮਾਲਕਾਂ ਦੇ ਕਹਿਣ ਤੇ ਆ, ਪਰ ਬਾਕੀ ਆਪਾਂ ਦੂਜਾ ਕਰਕੇ ਦੇ ਦਈਏ।
ਠੀਕ ਆ ਵੀਰੇ, ਠੀਕ ਆ, ਠੀਕ ਆ ਬਾਈ।
ਠੀਕ ਆ। ਠੰਡੀ ਇਹ ਵੀ ਬੜੀ, ਜਿਵੇਂ ਮਰਜ਼ੀ ਮਲੀ ਜਾਈ ਲੱਤਾਂ, ਜੋ ਮਰਜ਼ੀ, ਜਵਾਕ ਖੋਲੀ ਫਿਰੇ ਇਹ।
ਚੋਣ ਚਾਣ ਕਿਵੇਂ ਵੀਰੇ? ਦੁੱਧ ਕਿੰਨਾ ਦੱਸਿਆ ਸੀ ਹਰਜੀਤ ਬਾਈ?
ਬਾਈ ਇਹਦੇ ਥੱਲੇ ਛੇ ਕਿਲੋ ਦੁੱਧ ਆ।
ਠੀਕ ਆ।
ਠੀਕ ਆ, ਤੇ ਤੋਰ ਦਈਏ ਵੀ ਆਪਾਂ ਫਿਰ
ਹੂੰ ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਿਰਾਂ ਦੀ। ਹੂੰ ਹੂੰ
ਕਰਕੇ।
ਨਹੀਂ ਵਾਕਈ ਹਨਾ, ਇਹ ਥਣ ਦੇ ਵੀ ਵੀ ਸਾਫ, ਚੋਣ ਚਾਣ ਮੰਨ ਲਾ ਆਪਾਂ।
ਚੁਆਈ ਯਾਰ ਬਾਈ ਤੈਨੂੰ ਕਿਹਾ ਤਿੰਨਾਂ ਦੀ ਗਾਵਾਂ ਵਰਗੀ ਪੋਲੀ ਚੋਣ ਹੋਊਗੀ, ਇਹ ਨਹੀਂ ਮਾੜੀ ਜੀ ਵੀ ਟੈਟ ਹੋਊਗੀ।
ਬਸ ਠੀਕ। ਇਹ ਪਹਿਲਾਂ ਨਹੀਂ ਆ ਝੋਟੀ ਬਈ?
ਇਹ ਮਾਲਕਾਂ ਦੇ ਕਹਿਣ ਤੇ ਪਹਿਲਾਂ ਆਪਾਂ ਦੂਜਣ ਮੰਨ ਕੇ ਲੈ ਜਾਵੇ ਯਾਰ।
ਠੀਕ ਆ ਬਈ, ਠੀਕ ਆ ਵੀਰੇ।
ਹਾਂ,
ਕਿੰਨੇ ਦੀ ਦੇ ਦਿਆਂਗੇ ਵੀਰੇ ਇਹ?
ਇਹਦਾ ਵੀ ਆਪਾਂ ਮੁੱਲ ਕਰਾਉਣਾ ਤੇ ਸੱਠ ਕਰਾ ਲੇ ਕੋਈ, ਪਚਵੰਜਾ ਕਰਾ ਲੇ, ਇਹ ਦੇ ਦੇਣੀ ਆਪਾਂ ਸਾਢੇ ਛਪੰਜਾ ਹਜ਼ਾਰ ਦੀ, ਨਾ ਸਾਢੇ ਛਿਆਲੀ ਹਜ਼ਾਰ ਦੀ।
ਹਾਂ, ਇਹ ਸਾਢੇ ਸੱਤ ਸਾਢੇ ਛਿਆਲੀ ਹਜ਼ਾਰ ਦੀ, ਤੇ ਆਹ ਦੇ ਦੇਣੀ ਸਤਵੰਜਾ ਹਜ਼ਾਰ ਦੀ।
ਹਾਂ, ਸਾਢੇ ਛਿਆਲੀ ਹਜ਼ਾਰ ਦੀ ਦੇ ਦਾਂਗੇ, ਛੇ ਕਿਲੋ ਦੁੱਧ ਆ।
ਹਾਂ
ਇਦੂ ਘੱਟ ਵਾਲਾ ਇਹਦੇ ਤੋਂ ਫੋਨ ਨਾ ਲਾਵੇ ਆਪਾਂ ਨੂੰ। ਠੀਕ ਆ, ਤੈਨੂੰ ਵੀ ਪਤਾ ਭਾ ਕੀ ਯਾਰ, ਗਾਵਾਂ ਵਾਲੇ ਭਾ ਹੈ।
ਹਾਂ ਹਾਂ ਤੇ ਆਹ ਦੇ ਦੇਣੀ ਆਪਾਂ ਸਤਵੰਜਾ ਹਜ਼ਾਰ ਦੀ। ਸਤਵੰਜਾ ਦੀ ਦੇਣੀ ਨਾ ਇਹ।
ਹਾਂ, ਇਹ ਤਾਂ ਖੁੱਲੀ ਵੀ ਜਾਂਦੀ ਯਾਰ, ਇਹ ਤਾਂ ਮੇਰੇ ਹਿਸਾਬ ਨਾਲ ਵੀਡੀਓ 'ਚ ਪਹਿਲੇ ਫੋਨ ਵਾਲੇ ਨਾਲ ਹੀ ਹੋਣਾ ਹੀ ਸੌਦਾ ਇਹਦਾ।
ਇਹ ਤਾਂ ਰੱਸਾ ਖੁੱਲ ਗਈ, ਇਹਦਾ ਪੱਤਰ ਪਹਿਲਾਂ ਕਹਿਣ ਲੱਗਾ ਸੀ। ਹਾਂ ਹਾਂ ਇਹਦਾ ਪਹਿਲੀਆਂ ਚ ਹੋਣਾ ਜੀ। ਤੇ ਆ ਨੀਲੀ ਰਾਵੀ ਵਾਲੀ ਫਿਰ ਨਗੀਨਾ ਹੀ ਆ ਮਿੱਤਰੋ, ਸਾਂਭਣ ਵਾਲੇ ਭਰਾ ਦੇ ਲਈ ਗਹਿਣਾ ਮੱਝ ਆ ਬਈ।
ਹਾਂਜੀ,
ਉਹ ਵੱਡੀ ਬੱਲੀ ਮੈਂ ਆ ਜਿਹੜੀ ਅੱਜ ਜਾ ਕੇ ਤੁਸੀਂ ਦੋ ਮਹੀਨੇ ਪੱਠੇ ਪਾ ਲਿਓ।
ਕੱਦ ਕਾਠ ਬਾਈ ਬਹੁਤ ਸੋਹਣਾ ਕੱਦ ਕਾਠ ਆ, ਦੁੱਧ ਵਾਲੀ ਮੈਂ ਆ ਯਾਰ।
ਹਾਂ, ਛੇ ਸੱਤ ਮਹੀਨੇ ਸਾਂਭਣ ਨਾਲੋਂ ਕਈ ਗੁਣਾ ਚੰਗੀ ਰਹਿਣਾ ਇਹਨੇ ਬਾਈ।
ਯਾਰ ਡੇਢ ਮਹੀਨਾ ਸਾਂਭ ਕੇ ਤਿਆਰ ਹੋ ਜਾਣੀ ਮੈਂ।
ਹਾਂ, ਪੰਦਰਾਂ ਦਿਨ ਪਹਿਲਾਂ ਵਿਕਰੀ ਜੀ ਆ ਜਾਂਦਾ ਪਸ਼ੂ।
ਹਾਂ,
ਤੇ ਨੰਬਰ ਅਠੱਤਰ ਅੱਠ ਉਨਾਨਵੇਂ
ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ।
ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ ਬਾਈ ਦਾ ਨੰਬਰ ਆ ਮਿੱਤਰੋ। ਤੇ ਪਿੰਡ ਹੈਗਾ ਹੈਗਾ ਜਿਹੜਾ ਹਰੀਹਰ ਚੌਕ, ਜ਼ਿਲ੍ਹਾ ਹੈਗਾ ਫਿਰੋਜ਼ਪੁਰ।